Punjabi Tribune ਦੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੋਸਤੋ, ਪੰਜਾਬ ਸਰਕਾਰ ਨੇ 3 ਮਹੀਨੇ ਪਹਿਲਾਂ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਸੀ। ਅੱਜ ਉਸ ਮੁਹਿੰਮ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬੜੀ ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਪੰਜਾਬ ਸਰਕਾਰ ਨੇ 3 ਮਹੀਨੇ ਪਹਿਲਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਇੱਕ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਸੀਗੀ, ਜਿਸ ਮੁਹਿੰਮ ਤਹਿਤ ਪਿਛਲੇ ਲਗਭਗ 3 ਮਹੀਨਿਆਂ ਤੋਂ ਵੱਧ ਸਮਾਂ ਬੀਤ ਗਿਆ। ਸਰਕਾਰ ਵੱਲੋਂ ਰੋਜ਼ ਛਾਪੇਮਾਰੀ ਵੀ ਪੰਜਾਬ ਭਰ 'ਚ ਕਰਵਾਈ ਜਾ ਰਹੀ ਹੈ, ਰੋਜ਼ਾਨਾ ਪੁਲਿਸ ਕੇਸ ਵੀ ਦਰਜ ਹੋ ਰਹੇ ਨੇ, ਹਜ਼ਾਰਾਂ ਨਸ਼ਾ ਤਸਕਰ ਜੇਲ੍ਹਾਂ ਵਿੱਚ ਵੀ ਬੰਦ ਕਰ ਦਿੱਤੇ ਗਏ ਨੇ। ਇਸ ਦੇ ਨਾਲ ਹੀ ਜੇ ਦੇਖੀਏ ਤਾਂ ਵੱਡੀ ਗਿਣਤੀ 'ਚ ਨੌਜਵਾਨਾਂ ਨੂੰ ਨਸ਼ੇ ਛੱਡਣ ਲਈ ਵੀ ਪ੍ਰੇਰਿਆ ਗਿਆ। ਪਰ ਜੇਕਰ ਇਸ ਤੋਂ ਇਲਾਵਾ ਹਟ ਕੇ ਇੱਕ ਗੱਲ ਦੇਖੀਏ ਤਾਂ ਪੰਜਾਬ ਸਰਕਾਰ ਨੇ ਇਹਨਾਂ 3 ਮਹੀਨਿਆਂ ਦੌਰਾਨ ਵੱਖ-ਵੱਖ ਥਾਵਾਂ ਤੇ ਸਹੁੰ ਚੁੱਕ ਸਮਾਗਮ ਕਰਵਾਏ ਨੇ, ਜਿਸ ਦੇ ਵਿੱਚ ਨਸ਼ਿਆਂ ਵਿਰੁੱਧ ਜਾਗਰੂਕ ਵੀ ਕੀਤਾ ਹੈ ਸਮਾਜ ਨੂੰ ਤੇ ਨਾਲ ਹੀ ਨਸ਼ੇ ਛੱਡਣ ਲਈ ਜਿਹੜਾ ਇੱਕ ਸਹੁੰ ਵੀ ਚੁਕਵਾਈ ਗਈ ਹੈ। ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ, ਜੋ ਸਰਕਾਰ ਨੇ ਪਹਿਲਾਂ ਤਾਂ ਇਹ 3 ਮਹੀਨਿਆਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ ਹੈ ਤੇ ਨਾਲ ਹੀ ਜਿਹੜੇ ਸਹੁੰ ਚੁੱਕ ਸਮਾਗਮ ਕਰਵਾਏ ਨੇ, ਤੁਸੀਂ ਇਹਨਾਂ ਸਹੁੰ ਚੁੱਕ ਸਮਾਗਮਾਂ ਨੂੰ ਕਿੰਨਾ ਕੁ ਜਿਹੜਾ ਹੈਗਾ ਕਾਰਗਰ ਮੰਨਦੇ ਹੋ ਵੀ ਇਹ ਨਸ਼ੇ ਦੇ ਖਾਤਮੇ ਲਈ ਜਿਹੜਾ ਹੈਗਾ ਕਾਰਗਰ ਸਾਬਤ ਹੋਣਗੇ?
ਦੇਖੋ, ਤੁਸੀਂ ਗੱਲ ਕੀਤੀ ਆਪਣੇ ਸਵਾਲ ਦੇ ਵਿੱਚ ਔਰ ਉਹਦੇ ਵਿੱਚ ਫੋਕਸ ਕੀਤਾ ਤੁਸੀਂ ਕਿ ਸਹੁੰ ਚੁੱਕ ਸਮਾਗਮ ਜਿਹੜੇ ਕਰਾਏ ਗਏ ਨੇ।
ਜੀ।
ਪੰਜਾਬ ਸਰਕਾਰ ਦਾ ਏਜੰਡਾ ਸੀਗਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਇਹਨਾਂ ਦਾ ਇੱਕ ਚੋਣਾਂ ਵੇਲੇ ਕੀਤਾ ਹੋਇਆ ਇਹ ਵਾਅਦਾ ਵੀ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ, ਤੇ ਉਹਦੇ ਵਿੱਚੋਂ ਤੁਸੀਂ ਉਸ ਪਾਰਟ ਨੂੰ ਲਿਆ ਕਿ ਜਿਹੜਾ ਪਿਛਲੇ 3 ਮਹੀਨਿਆਂ ਤੋਂ ਚੱਲ ਰਿਹਾ ਹੈ।
ਜੀ
ਪਿੰਡੋਂ ਪਿੰਡ ਜਾ ਕੇ ਇਹਨਾਂ ਦੇ ਵਿਧਾਇਕ, ਇਹਨਾਂ ਦੇ ਵਜ਼ੀਰ ਹੈ ਜਿਹੜੇ, ਉਹ ਲੋਕਾਂ ਨੂੰ ਸਹੁੰਆਂ ਪਵਾ ਰਹੇ ਨੇ ਕਿ ਉਹ ਬਿਹਤਰ ਸਮਾਜ ਬਣਾਉਣ ਲਈ ਕਿਸੇ ਵੀ ਕਿਸਮ ਦਾ ਜਿਹੜਾ ਨਸ਼ਾ ਹੈ ਉਹ ਨਹੀਂ ਕਰਨਗੇ, ਹੈ ਨਾ।
ਜੀ ਬਿਲਕੁਲ।
ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਜਿਹੜੇ ਸਹੁੰ ਚੁੱਕ ਸਮਾਗਮ ਹੈ, ਇਹਨਾਂ ਦਾ ਇੰਪੈਕਟ ਹੈ ਜਿਹੜਾ ਉਹ ਆਮ ਪਬਲਿਕ ਤੇ ਕਿੰਨਾ ਕੁ ਪੈਂਦਾ ਹੈ ਜਾਂ ਉਹਦੇ ਫਰੂਟਫੁਲ ਰਿਜ਼ਲਟ ਹੈ ਜਿਹੜੇ ਕਿੰਨੇ ਕੁ ਸਾਡੇ ਸਾਹਮਣੇ ਆਉਂਦੇ ਨੇ।
ਜੀ।
ਦੇਖੋ, ਦੋ ਤਰੀਕੇ ਨੇ। ਇੱਕ ਹੈਗੀ ਸਾਡੇ ਕੋਲ ਸਾਡੀ ਹਕੂਮਤ ਜਿਹੜੀ ਸਾਨੂੰ ਲੀਡ ਕਰਦੀ ਹੈ, ਸਾਡੀ ਗੌਰਮੈਂਟ ਹੈ, ਉਹ ਸਾਡਾ ਇੱਕ ਤਰ੍ਹਾਂ ਦਾ ਆਈਡਲ ਹੁੰਦਾ ਹੈ, ਹੈ ਨਾ, ਉਸ ਨੂੰ ਅਸੀਂ ਦੇਖਦੇ ਹਾਂ, ਉਹਨਾਂ ਲੋਕਾਂ ਨੂੰ ਅਸੀਂ ਫਾਲੋ ਕਰਦੇ ਹਾਂ। ਦੂਸਰੇ ਪਾਸੇ ਹੁੰਦਾ ਸਮਾਜ, ਜਿਹਨੂੰ ਅਸੀਂ ਕਹਿ ਦਈਏ ਕਿ ਆਮ ਲੋਕ ਜਿਹੜੇ ਵੋਟਰ ਹੁੰਦੇ ਨੇ, ਉਹਨਾਂ ਨੇ ਆਪਣੇ ਨੇਤਾਗਣ ਨੂੰ ਫਾਲੋ ਕਰਨਾ ਹੁੰਦਾ ਹੈ। ਹੁਣ ਜਦੋਂ ਸਾਡੇ ਨੇਤਾਗਣਾਂ ਨੂੰ ਅਸੀਂ ਸੰਵਿਧਾਨ ਦੀ ਸਹੁੰ ਚੁੱਕਦੇ ਨੇ, ਚਾਹੇ ਉਹ ਕੋਈ ਪਿਛਲੀਆਂ ਸਰਕਾਰਾਂ ਬਣੀਆਂ ਚਾਹੇ ਮੌਜੂਦਾ ਸਰਕਾਰ ਹੈ, ਸੰਵਿਧਾਨ ਦੀ ਸਹੁੰ ਚੱਕੀ ਜਾਂਦੀ ਹੈ ਕਿ ਅਸੀਂ ਇੱਕ ਨਿਰਪੱਖ ਹੋ ਕੇ ਆਪਣੇ ਸਟੇਟ ਲਈ ਜਿਹੜਾ ਕੰਮ ਕਰਾਂਗੇ, ਕਿਸੇ ਨਾ ਕਿਸੇ ਕਿਸਮ ਦਾ ਕੋਈ ਵਿਤਕਰਾ ਜਾਂ ਭੇਦਭਾਵ ਨਹੀਂ ਕਰਾਂਗੇ।
ਜੀ, ਜੀ।
ਤਾਂ ਹੁਣ ਪਹਿਲੀ ਦੇਖਣ ਵਾਲੀ ਗੱਲ ਇਹ ਹੈ ਕਿ ਕਿਸੇ ਵੀ ਸਰਕਾਰ ਨੇ ਇਹਨਾਂ ਬਚਨਾਂ ਤੇ, ਇਹਨਾਂ ਸਹੁੰਆਂ ਤੇ ਪਹਿਰਾ ਦਿੱਤਾ ਹੈ ਕੀ ਹਰ ਸਰਕਾਰ ਨੇ ਸਾਰਿਆਂ ਨੂੰ ਇੱਕੋ ਜਿਹਾ ਟਰੀਟ ਕੀਤਾ ਹੈਗਾ?
ਜੀ?
ਕਦੇ ਕਿਸੇ ਨੇ ਕੋਈ ਵਿਤਕਰਾ ਨਹੀਂ ਕੀਤਾ, ਕਦੇ ਕੋਈ ਭੇਦਭਾਵ ਨਹੀਂ ਕੀਤਾ।
ਇਹ ਲੁਕੀ ਛਿਪੀ ਗੱਲ ਨਹੀਂ ਹੈ, ਇਹ ਇਨ ਪ੍ਰੈਕਟਿਸ ਇਹ ਗੱਲ ਨਹੀਂ ਹੁੰਦੀ।
ਜੀ
ਥਿਓਰੇਟੀਕਲੀ ਸਹੁੰ ਜਿਹੜੀ ਚੁੱਕ ਲਈ ਜਾਂਦੀ ਹੈ ਸੰਵਿਧਾਨ ਦੀ। ਜੇ ਸੰਵਿਧਾਨ ਦੀ ਸਹੁੰ ਖਾ ਕੇ ਉਸ ਨੂੰ ਤੋੜਨ ਵਾਲੇ ਸਾਡੇ ਸਾਹਮਣੇ ਨੇ ਤਾਂ ਆਮ ਲੋਕਾਂ ਤੇ ਉਸ ਦਾ ਕੀ ਇੰਪੈਕਟ ਪਏਗਾ, ਇਹ ਦੇਖਣ ਵਾਲੀ ਗੱਲ ਹੈ।
ਜੀ ਬਿਲਕੁਲ।
ਸਹੁੰ ਦੀ ਗੱਲ ਹੈ ਜਿਹੜੀ, ਇਹ ਨਹੀਂ ਆਤਿਸ਼ ਕਿ ਵੀ ਇਹ ਇਸ ਸਰਕਾਰ ਨੇ ਸ਼ੁਰੂ ਕਰ ਦਿੱਤੀ। ਮੈਂ ਬੜੀ ਤੁਹਾਨੂੰ ਪਛਾਣ ਲੈ ਕੇ ਜਾਊਂਗਾ, ਬੜੀ ਇੰਟਰਸਟਿੰਗ ਗੱਲ ਤੁਹਾਡੇ ਨਾਲ, ਖਾਸ ਕਰਕੇ ਆਪਣੇ ਦਰਸ਼ਕਾਂ ਨਾਲ ਆਪਾਂ ਸਾਂਝੀ ਕਰਨੀ ਚਾਹਾਂਗੇ।
ਜੀ।
ਪ੍ਰਤਾਪ ਸਿੰਘ ਕੈਰੋਂ ਦੀ ਵਜ਼ਾਰਤ ਸੀ, 1956 ਦੇ ਵਿੱਚ ਸੀਐਮ ਬਣਦੇ ਨੇ, 64 ਤੱਕ ਤਕਰੀਬਨ 8 ਸਾਲ ਤੋਂ ਉੱਪਰ ਦਾ ਅਰਸਾ ਉਹ ਪੰਜਾਬ ਤੇ ਰਾਜ ਕਰਦੇ ਨੇ ਔਰ ਉਹਨਾਂ ਦਾ ਕਾਰਜਕਾਲ ਹੈ ਜਿਹੜਾ ਉਹ ਬਿਹਤਰ ਮੰਨਿਆ ਜਾਂਦਾ ਹੈਗਾ।
ਜੀ। ਜੀ।
ਕੈਰੋਂ ਦੀ ਐਗਜ਼ਾਮਪਲ ਅੱਜ ਵੀ ਬਹੁਤ ਥਾਵਾਂ ਤੇ ਦਿੱਤੀ ਜਾਂਦੀ ਹੈ, ਕੋਟ ਕੀਤੀ ਜਾਂਦੀ ਹੈਗੀ ਹੈ।
ਬਿਲਕੁਲ ਜੀ।
ਤਾਂ ਉਸ ਟਾਈਮ ਲਾ ਐਂਡ ਆਰਡਰ ਦੀ ਬੜੀ ਸਮੱਸਿਆ ਖੜੀ ਹੋ ਗਈ ਸੀਗੀ। ਉਸ ਟਾਈਮ ਲੁਟੇਰੇ ਆ ਜਿਹੜੇ ਲੋਕਾਂ ਨੂੰ ਲੁੱਟ ਲੈਂਦੇ ਸੀ, ਮਰਡਰ ਹੋਣੇ ਸ਼ੁਰੂ ਹੋ ਗਏ ਸੀਗੇ ਤੇ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਸਾਰੀਆਂ ਵੱਧ ਗਈਆਂ ਸੀਗੀਆਂ।
ਜੀ।
ਤਾਂ ਉਸ ਟਾਈਮ ਕੈਰੋਂ ਗਵਰਨਮੈਂਟ ਨੇ ਇਹ ਸੋਚਿਆ ਕਿ ਆਪਾਂ ਇਦਾਂ ਕਰਦੇ ਹਾਂ ਕਿ ਲੋਕਾਂ ਨੂੰ ਸਹੁੰਆਂ ਖਵਾਉਣੇ ਆ, ਆਪਾਂ ਉਹਨਾਂ ਨੂੰ ਸਹੁੰਆਂ ਚੁਕਾਉਂਦੇ ਹਾਂ ਕਿ ਤਾਂ ਕਿ ਉਹ ਬਿਹਤਰ ਜਿਹੜੀ ਸੁਸਾਇਟੀ ਆਪਾਂ ਸਿਰਜ ਲਈਏ, ਇਹ ਜਿਹੜਾ ਲਾ ਐਂਡ ਆਰਡਰ ਹੈ ਇਸ ਨੂੰ ਆਪਾਂ ਠੀਕ ਕਰ ਲਈਏ।
ਜੀ। ਜੀ।
ਤਾਂ ਉਦੋਂ ਸਾਂਝਾ ਪੰਜਾਬ ਹੁੰਦਾ ਸੀ ਤੇ ਵੱਡਾ ਹੁੰਦਾ ਸੀ, ਜੀਓਗ੍ਰਾਫਿਕਲੀ ਵੀ ਵੱਡਾ ਹੁੰਦਾ ਸੀ।
ਬਿਲਕੁਲ।
ਤਾਂ ਉਸ ਟਾਈਮ ਪ੍ਰਤਾਪ ਸਿੰਘ ਕੈਰੋਂ ਨੇ ਹੁਕਮ ਜਾਰੀ ਕੀਤੇ ਸੀ ਕਿ ਜਿੰਨੇ ਵੀ ਪੂਰੇ ਸਮੁੱਚੇ ਸਟੇਟ ਦੇ ਵਿੱਚ ਬਦਮਾਸ਼ ਹੈ ਉਹਨਾਂ ਨੂੰ ਇਕੱਠਾ ਕੀਤਾ ਜਾਵੇ।
ਜੀ।
ਕਹਿ ਲਓ ਕਿ ਏ ਕੈਟਾਗਰੀ ਵਾਲੇ ਬਦਮਾਸ਼ ਹੈ ਜਿਹੜੇ ਉਹ ਆਇਡੈਂਟੀਫਾਈ ਕੀਤੇ। ਉਹਨਾਂ ਟਾਈਮਾਂ ਦੇ ਵਿੱਚ ਉਹਨਾਂ ਬਦਮਾਸ਼ਾਂ ਦੀ ਜਿਹੜੀ ਗਿਣਤੀ ਹੈ ਉਹ 355 ਦੇ ਕਰੀਬ ਬਣੀ। ਸਾਰੇ ਏ ਕੈਟਾਗਰੀ ਦੇ ਬਦਮਾਸ਼ ਸੀ।
ਜੀ।
ਉਹਨਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਇਕੱਠਾ ਕੀਤਾ ਗਿਆ। ਉਸ ਟਾਈਮ ਦੇ ਜਿਹੜੇ ਇਹ ਥਾਣੇਦਾਰ ਸੀ ਉਹਨਾਂ ਨੇ ਥਾਣਿਆਂ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਕਿ ਉਹ ਭਵਿੱਖ ਦੇ ਵਿੱਚ ਅੱਵਲ ਦਰਜੇ ਦੇ ਜਿਹੜੇ ਨਾਗਰਿਕ ਹੈ ਉਹ ਬਣਨਗੇ।
ਜੀ।
ਹੁਣ ਦੇਖਣ ਵਾਲੀ ਗੱਲ ਇਹ ਹੈ ਆਤਿਸ਼ ਕਿ ਉਦੋਂ ਬਾਅਦ ਲਾ ਐਂਡ ਆਰਡਰ ਠੀਕ ਹੋ ਗਿਆ ਸੀਗਾ? ਉਹ ਤਾਂ ਅੱਜ ਤੱਕ ਸਮੱਸਿਆ ਜਿਹੜੀ ਹੈ ਉਹ ਚੱਲੀ ਆ ਰਹੀ ਹੈ।
ਜੀ ਬਿਲਕੁਲ।
ਜਿਹੜੇ ਇਹ ਕੈਟਾਗਰੀ ਵਾਲੇ ਬਦਮਾਸ਼ ਪੁਲਿਸ ਦੇ ਡੰਡੇ ਤੋਂ ਨਹੀਂ ਡਰਦੇ, ਕਾਨੂੰਨ ਦਾ ਜਿਨ੍ਹਾਂ ਨੂੰ ਡਰ ਨਹੀਂ, ਉਹ ਇੱਕ ਸਹੁੰ ਕਿਵੇਂ ਚੁੱਕ ਲੈਣਗੇ?
ਜੀ।
ਕਿਉਂਕਿ ਮਸਲਾ ਇਖਲਾਕ ਦਾ ਹੈਗਾ। ਜੇ ਤੁਹਾਡਾ ਕਰੈਕਟਰ ਹੀ ਹੈ ਨਹੀਂ ਤਾਂ ਤੁਸੀਂ ਕਿਵੇਂ ਉਸ ਚੀਜ਼ ਨੂੰ ਸਹੁੰ ਖਵਾ ਕੇ ਕਰ ਲਓਗੇ, ਜੋ ਸਾਡੇ ਹਕੂਮਤਾਂ ਦਾ ਕਰੈਕਟਰ ਨਹੀਂ ਕਿਸੇ ਕਿਸਮ ਦਾ ਕੋਈ ਰਿਹਾ।
ਜੀ। ਬਿਲਕੁਲ।
ਤੇ ਪੰਜਾਬ ਦੇ ਵਿੱਚ ਉਸ ਤੋਂ ਬਾਅਦ 77 ਦੇ ਵਿੱਚ ਜਦੋਂ ਬਾਦਲ ਸਰਕਾਰ ਬਣੀ, ਅਕਾਲੀ ਗਵਰਨਮੈਂਟ ਬਣੀ, ਤਾਂ ਉਦੋਂ ਕਰਪਸ਼ਨ ਦਾ ਕਾਫੀ ਚਰਚਾ ਚੱਲ ਰਹੀ ਸੀ। ਤਾਂ ਕੈਬਨਿਟ ਬਣਦੇ ਸਾਰ ਹੀ ਬਾਦਲ ਸਾਹਿਬ ਸਾਰੀ ਕੈਬਨਿਟ ਨੂੰ ਲੈ ਕੇ ਅਨੰਦਪੁਰ ਸਾਹਿਬ ਗਏ ਤੇ ਉੱਥੇ ਉਹਨਾਂ ਨੇ ਸਹੁੰ ਚੁਕਾਈ ਕਿ ਜੀ ਅਸੀਂ ਸਾਡੀ ਕੈਬਨਿਟ ਦਾ ਕੋਈ ਵੀ ਬੰਦਾ ਜਿਹੜਾ ਉਹ ਕਰਪਸ਼ਨ ਨਹੀਂ ਕਰੇਗਾ।
ਜੀ।
ਤੇ ਕਰਪਸ਼ਨ ਕਦੇ ਸਮਾਜ ਦੇ ਵਿੱਚੋਂ ਖਤਮ ਹੋਈ? ਅਮਰਿੰਦਰ ਸਿੰਘ ਵਾਲੀ ਗੱਲ ਆਪਣੇ ਬੜੀ ਨਜ਼ਦੀਕ ਹੈਗੀ ਹੈ।
ਜੀ।
ਗੁਟਕਾ ਸਾਹਿਬ ਦੀ ਸਹੁੰ ਹੈ, ਉਹ ਮੈਂ ਵੀ ਇਵੈਂਟ ਹੈ ਜਿਹੜਾ ਅਟੈਂਡ ਕੀਤਾ ਸੀ ਉਦੋਂ ਬਠਿੰਡਾ।
ਜੀ।
ਉਹਨਾਂ ਨੇ ਦਮਦਮਾ ਸਾਹਿਬ ਵੱਲ ਮੂੰਹ ਕੀਤਾ, ਸੁਖੀ ਰੰਧਾਵੇ ਨੇ ਬੜੀ ਅਦਬ ਨਾਲ ਉਹਨਾਂ ਨੂੰ ਗੁਟਕਾ ਸਾਹਿਬ ਫੜਾਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ੇ ਖਤਮ ਕਰ ਦਾਂਗੇ ਪੰਜਾਬ ਨੂੰ।
ਜੀ। ਬਿਲਕੁਲ।
ਜੇ ਗੁਟਕਾ ਸਾਹਿਬ ਦੀ ਸਹੁੰ ਤੇ ਨਹੀਂ ਖਰਾ ਉਤਰਿਆ ਜਾ ਸਕਦਾ ਤਾਂ ਫਿਰ ਕਿੱਦਾਂ ਹੋ ਸਕਦਾ ਹੈ?
ਜੀ।
ਜਿਹੜੇ ਹੁਣ ਵਾਲੇ ਨੇ, ਇਹਨਾਂ ਨੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਅਸੀਂ ਜੀ ਇਹਨਾਂ ਨੂੰ 4 ਹਫ਼ਤਿਆਂ 'ਚ ਨਹੀਂ 3 ਹਫ਼ਤਿਆਂ 'ਚ ਕਰ ਦਿਆਂਗੇ ਜੇਕਰ, ਪਰ ਕਦੇ ਖਤਮ ਹੋਇਆ ਨਹੀਂ ਹੋਇਆ ਕਿ ਨਾ, ਉਹ ਵੀ ਚੱਲ ਰਿਹਾ।
ਜੀ। ਜੀ।
ਇਹਦਾ ਮਤਲਬ ਕਿ ਸਹੁੰ ਦਾ ਇੰਪੈਕਟ ਹੈ ਜਿਹੜਾ, ਉਹ ਕਹਿਣ ਨੂੰ ਤਾਂ ਠੀਕ ਹੈ, ਇੱਕ ਮਾਹੌਲ ਕ੍ਰੀਏਟ ਕਰ ਦਿੰਦੇ ਆ ਕਿ ਠੀਕ ਹੈ ਜੀ, ਇੱਦਾਂ ਲੋਕਾਂ ਨੂੰ ਇੱਕ ਮੈਸੇਜ ਜਾਏਗਾ ਸਾਡੀ ਸਰਕਾਰ ਦਾ। ਸਹੁੰਆਂ ਦਾ ਟਾਈਮ ਹੁੰਦਾ ਸੀ ਆਮ ਲੋਕਾਂ ਦਾ, ਪੁਰਾਣੇ ਲੋਕਾਂ ਦਾ।
ਜੀ।
ਮੈਂ ਦੇਖਿਆ ਕਿ ਪੁਰਾਣੇ ਵੇਲਿਆਂ ਦੇ ਵਿੱਚ ਲੋਕ ਪਿੱਪਲ ਦਾ ਪੱਤਾ ਫੜ ਕੇ ਸਹੁੰ ਖਾ ਲੈਂਦੇ ਸੀ, ਗਊ ਦੀ ਪੂਛ ਫੜ ਕੇ ਸਹੁੰ ਖਾ ਲੈਂਦੇ ਸੀ।
ਜੀ।
ਘਰੇਲੂ ਝਗੜੇ ਜਿੰਨੇ ਹੁੰਦੇ ਸੀਗੇ ਕੋਈ, ਉਹਨਾਂ ਦਾ ਨਿਪਟਾਰਾ ਕਰਨਾ ਹੁੰਦਾ ਤਾਂ ਲੋਕ ਗੁਰੂ ਘਰ ਵੱਲ ਹੱਥ ਕਰਾ ਲੈਂਦੇ ਸੀ।
ਜੀ।
ਲੋਕ ਬਚਨਾਂ ਦੇ ਪੱਕੇ ਹੁੰਦੇ ਸੀ ਉਦੋਂ। ਹੁਣ ਕਿਹੜਾ ਕੋਈ ਬਚਨ ਤੇ ਪਹਿਰਾ ਦਿੰਦਾ ਹੈਗਾ? ਆਮ ਲੋਕ ਕਿਹਦੇ ਜੋ ਅਗਲਾ ਕਹਿੰਦਾ ਕਿ ਸਰਕਾਰਾਂ ਨਹੀਂ ਦਿੰਦੀਆਂ ਪਹਿਰਾ ਤੇ ਅਸੀਂ ਕਿਉਂ ਦਈਏ?
ਜੀ।
ਸੋ ਪਹਿਲਾ ਜਿਹੜਾ ਮਾਡਲ ਹੈ ਉਹ ਸਾਡੀ ਸਟੇਟ ਨੂੰ, ਸਾਡੀ ਗੌਰਮੈਂਟ ਨੂੰ ਬਣਨਾ ਪਏਗਾ, ਫੇਰ ਹੀ ਉਹਨਾਂ ਸਹੁੰਆਂ ਦਾ ਜਿਹੜਾ ਇੰਪੈਕਟ ਹੋ ਸਕਦਾ। ਹੁਣ ਅਦਾਲਤਾਂ ਦੇ ਵਿੱਚ ਆਪਾਂ ਦੇਖਦੇ ਹਾਂ ਜਦੋਂ ਗਵਾਹੀ ਹੁੰਦੀ ਜਾਂ ਹੁੰਦੀ ਹੈ ਉਦੋਂ ਸਹੁੰ ਚੁਕਾਈ ਜਾਂਦੀ ਹੈ, ਤੇ ਇਹ ਕਿਹਾ ਜਾਂਦਾ ਹੈ ਕਿ ਸਭ ਤੋਂ ਵੱਧ ਜਿਹੜਾ ਝੂਠ ਹੈ ਉਹ ਜੱਜ ਦੀ ਹਾਜ਼ਰੀ ਦੇ ਵਿੱਚ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਮਾਰਿਆ ਜਾਂਦਾ, ਬੋਲਿਆ ਜਾਂਦਾ।
ਜੀ।
ਸੋ ਮੈਨੂੰ ਨਹੀਂ ਲੱਗਦਾ ਕਿ ਇਕੱਲੀਆਂ ਸਹੁੰਆਂ ਨਾਲ ਐਡਾ ਵੱਡਾ ਇਸ਼ੂ ਹੋਵੇ ਉਸ ਨੂੰ ਅਸੀਂ ਇੱਕ ਸਹੁੰ ਨਾਲ ਨਜਿੱਠ ਲਈਏ, ਇਹ ਪੋਸੀਬਲ ਨਹੀਂ।
ਜੀ। ਚਰਨਜੀਤ ਜੀ, ਹੁਣ ਸਹੁੰ ਦੀ ਗੱਲ ਤਾਂ ਠੀਕ ਹੈ, ਸਹੁੰ ਦੇ ਨਾਲ ਨਾਲ ਜੇਕਰ ਹੋਰ ਕਾਰਵਾਈ ਤੇ ਨਜ਼ਰ ਮਾਰੀਏ ਤਾਂ ਇਹਨਾਂ 3 ਮਹੀਨਿਆਂ 'ਚ ਇੱਕ ਬੁਲਡੋਜ਼ਰ ਕਲਚਰ ਵੀ ਜਿਹੜਾ ਹੈਗਾ ਪੰਜਾਬ 'ਚ ਵੱਡੇ ਪੱਧਰ ਤੇ ਦੇਖਣ ਨੂੰ ਮਿਲਿਆ। ਪੰਜਾਬ ਸਰਕਾਰ ਵੱਲੋਂ ਸੈਂਕੜੇ ਹੀ ਜਿਹੜੇ ਨਸ਼ਾ ਤਸਕਰਾਂ ਦੀਆਂ ਨਜਾਇਜ਼ ਜਾਇਦਾਦਾਂ ਤੇ ਜਿਹੜੇ ਨੇ ਬੁਲਡੋਜ਼ਰ ਚਲਾਏ ਗਏ ਨੇ। ਕੀ ਤੁਹਾਨੂੰ ਲੱਗਦਾ ਫਿਰ ਉਹ ਬੁਲਡੋਜ਼ਰ ਇਹ ਨਸ਼ਿਆਂ ਦੀ ਠੱਲ ਪਾਉਣ 'ਚ ਕਾਮਯਾਬ ਰਹਿਣਗੇ?
ਦੇਖੋ, ਅਸਲ 'ਚ ਇਸ਼ੂ ਹੈ ਨਾ ਇਹ ਚਿੱਟੇ ਵਾਲਾ ਇਸ਼ੂ ਹੈ ਜਿਹੜਾ ਸਿੰਥੈਟਿਕ ਨਸ਼ੇ ਦਾ ਇਸ਼ੂ ਤਾਂ ਬਹੁਤ ਰੈਲੇਵੈਂਟ ਹੈਗਾ।
ਜੀ। ਜੀ। ਜੀ।
ਪੰਜਾਬ ਦਾ ਹਰ ਘਰ ਹੈ ਜਿਹੜਾ ਇਹ ਤੋਂ ਪੀੜਤ ਹੈਗਾ।
ਜੀ ਬਿਲਕੁਲ।
ਪਿਛਲੀਆਂ ਸਰਕਾਰਾਂ ਦੀ ਭੂਮਿਕਾ ਕਿਸੇ ਤੋਂ ਗੁੱਝੀ ਨਹੀਂ ਹੈ ਨਾ।
ਲੁਕੇ ਨਹੀਂ। ਜੀ।
ਅਕਾਲੀ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਗਿਆ, ਨਸ਼ਿਆਂ ਦੇ ਇਸ਼ੂ ਤੇ ਅਕਾਲੀ ਸਰਕਾਰ ਗਈ, ਉਸ ਤੋਂ ਬਾਅਦ ਅਮਰਿੰਦਰ ਦੀ ਸਰਕਾਰ ਚਲੀ ਗਈ।
ਜੀ। ਜੀ। ਜੀ।
ਦੋ ਸਰਕਾਰਾਂ ਦੇ ਵਿੱਚ ਇੱਕ ਮੇਜਰ ਰੋਲ ਪਲੇ ਕੀਤਾ ਇਸ ਇਸ਼ੂ ਨੇ।
ਜੀ।
ਇਹਦਾ ਮਤਲਬ ਸੈਂਸਿਟਿਵ ਇਸ਼ੂ ਹੈ, ਲੋਕਾਂ ਨੂੰ ਸੇਕ ਲੱਗਿਆ ਸੀ, ਹੈ ਨਾ।
ਜੀ।
ਤੇ ਇਹ ਸਰਕਾਰ ਨੇ ਆ ਕੇ ਤਹੱਈਆ ਕੀਤਾ। ਐਫਰਟਸ ਹੈ ਨੋ ਡਾਊਟ ਚੰਗੇ ਨੇ, ਭਾਵਨਾ ਇਹਨਾਂ ਦੀ ਚੰਗੀ ਹੋ ਸਕਦੀ ਹੈ ਕਿ ਅਸੀਂ ਖਤਮ ਕਰਾਂਗੇ।
ਜੀ।
ਇੱਕਦਮ ਕਾਰਵਾਈ ਵੀ ਸ਼ੁਰੂ ਕੀਤੀ ਹੈਗੀ ਹੈ।
ਜੀ।
ਇਸ਼ੂ ਇਹਨਾਂ ਦਾ ਗੁੱਡ ਹੈਗਾ, ਪਰ ਇਸ਼ੂ ਗੁੱਡ ਹੋਣ ਦੇ ਬਾਵਜੂਦ ਜਿਹੜੀ ਉੱਪਰੋਂ ਸਹੁੰ ਚੁੱਕ ਸਮਾਗਮ ਹੋ ਗਏ, ਬੁਲਡੋਜ਼ਰ ਚੱਲ ਗਏ, ਸਾਰਾ ਕੁਝ ਇੱਕ ਸੀਰੀਅਸ ਇਸ਼ੂ ਸੀ ਜਿਹੜਾ, ਉਸ ਸੀਰੀਅਸ ਇਸ਼ੂ ਦੀ ਜਿਹੜੀ ਸੀਰੀਅਸਨੈਸ ਸੀ ਉਹ ਖਤਮ ਕਰਤੀ। ਉਹ ਕਿਉਂ ਹੋ ਗਈ? ਕਿ ਇਹ ਡਰਾਮਾ ਬਹੁਤ ਹੋ ਗਿਆ ਸਾਰਾ, ਆਮ ਲੋਕਾਂ ਦੇ ਵਿੱਚ ਉਹ ਇਸ਼ੂ ਸਾਈਡ ਤੇ ਹੋ ਗਿਆ ਤੇ ਜਿਹੜੇ ਸਮਾਗਮ ਸੀ ਉਹ ਦਿਖਣੇ ਸ਼ੁਰੂ ਹੋ ਗਏ।
ਹੁਣ ਇੱਕ ਦਿਨ ਮੈਨੂੰ ਇੱਕ ਸਰਪੰਚ ਦਾ ਫੋਨ ਆਇਆ, ਉਹ ਕਹਿੰਦੇ ਸਹੁੰ ਚੁੱਕ ਸਮਾਗਮ ਕਰਕੇ ਹਟੇ ਆ, ਸਾਡੀ ਖਬਰ ਲਾਓ, ਤੇ ਸਾਡਾ ਖਰਚਾ ਜਿਹੜਾ ਟੈਂਟ ਵਗੈਰਾ ਦਾ ਉਹ 20-22 ਹਜ਼ਾਰ ਰੁਪਈਆ ਆ ਗਿਆ ਹੈਗਾ, ਤੇ ਸਾਡੇ ਕੋਲੇ ਪੰਚਾਇਤ ਦਾ ਕੋਈ ਰਿਸੋਰਸ ਹੈ ਨਹੀਂ, ਤੇ ਇਹਨੂੰ ਅਸੀਂ ਕਿੱਥੋਂ ਪੂਰਤੀ ਕਰੀਏ? ਸਰਕਾਰ ਨੇ ਸਾਨੂੰ ਕੋਈ ਪੈਸਾ ਨਹੀਂ ਭੇਜਿਆ।
ਜੀ।
ਸਰਕਾਰ ਨੇ ਸਾਨੂੰ ਬੈਜ ਭੇਜਤੇ, ਟੀ-ਸ਼ਰਟਾਂ ਭੇਜਤੀਆਂ, ਪਰ ਪੈਸਾ ਸਾਨੂੰ ਕੋਈ ਉਹਦਾ ਮਿਲਿਆ ਨਹੀਂ ਹੈਗਾ, ਉਹ ਅਸੀਂ ਪੱਲਿਓਂ ਕਰਨਾ ਹੈਗਾ।
ਜੀ।
ਸੋ ਈਵੈਂਟ ਕਰਾਏ ਨੇ, ਇਹ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਖਾਸ ਕਰਕੇ ਉਹ ਪੰਚਾਇਤਾਂ ਜਿਨ੍ਹਾਂ ਕੋਲੇ ਕੋਈ ਰਿਸੋਰਸਸ ਹੈ ਨਹੀਂ ਆਪਣੇ, ਉਹਨਾਂ ਤੇ ਇਹ ਭਾਰੀ ਵੀ ਪਏ ਹੈਗੇ ਨੇ।
ਜੀ।
ਸੋ ਚੰਗਾ ਇਸ਼ੂ ਸੀਗਾ, ਪਰ ਮੈਂ ਤਾਂ ਆਤਿਸ਼ ਪਿਛਲੀਆਂ ਸਰਕਾਰਾਂ 'ਚ ਆਪਾਂ ਦੇਖਦੇ ਰਹੇ ਹਾਂ, ਜਿਹੜੀ ਪੁਲਿਸ ਹੈ ਸਾਡੀ ਕਿ ਨਾ, ਇਹ ਬੜੀ ਪ੍ਰੋਫੈਸ਼ਨਲ ਹੈ।
ਜੀ।
ਇਹਨੂੰ ਪਤਾ ਹੈਗਾ ਨੇਤਾਵਾਂ ਦੀ ਨਬਜ ਹੈ, ਹਕੂਮਤਾਂ ਦੀ ਨਬਜ ਹੈ ਜਿਹੜੀ ਪੁਲਿਸ ਦੇ ਅਫਸਰਾਂ ਦੇ ਹੱਥ ਦੇ ਵਿੱਚ ਹੈਗਾ। ਉਹਨੂੰ ਸਮਝ ਹੈ ਕਿ ਨੇਤਾਵਾਂ ਨੂੰ ਖੁਸ਼ ਕਿਵੇਂ ਕਰਨਾ ਹੈ, ਸਰਕਾਰਾਂ ਨੂੰ ਖੁਸ਼ ਕਿਵੇਂ ਕਰਨਾ ਹੈ।
ਜੀ।
ਜਦੋਂ ਅਕਾਲੀ ਸਰਕਾਰ ਸੀ ਉਦੋਂ ਉਹਨਾਂ ਨੇ ਕੰਪੇਨ ਚਲਾਈ ਸੀ, ਜਦੋਂ ਰੌਲਾ ਪਿਆ ਕਿ ਨਾ, ਕੰਪੇਨ ਚਲਾਈ ਕਿ ਨਸ਼ੇ ਖਤਮ ਕਰ ਦੇਣੇ, ਨਾਰਾ ਨਸ਼ਾ ਮੁਕਤ ਪੰਜਾਬ।
ਜੀ। ਜੀ।
ਮੇਰੇ ਯਾਦ ਹੈ ਤਕਰੀਬਨ 20 ਤੋਂ 22 ਹਜ਼ਾਰ ਬੰਦਾ ਫੜ ਕੇ ਜੇਲ੍ਹਾਂ 'ਚ ਭੇਜਤਾ ਸੀ, ਤੇ ਉਹਨਾਂ 'ਚ ਬਹੁਤੇ ਉਹ ਸੀ ਜਿਨ੍ਹਾਂ ਤੋਂ ਕੋਈ ਰਿਕਵਰੀ ਨਹੀਂ ਸੀ ਹੋਈ।
ਜੀ।
ਹਾਲਾਂਕਿ NDPS act ਹੈ ਜਿਹੜਾ, ਉਹਦੇ 'ਚ ਮਸਟ ਹੈ ਕਿ ਰਿਕਵਰੀ ਹੋਣੀ ਚਾਹੀਦੀ ਹੈ।
ਜੀ ਬਿਲਕੁਲ।
ਉਸ ਤੋਂ ਬਾਅਦ ਅਮਰਿੰਦਰ ਦੀ ਸਰਕਾਰ ਦੇ ਪਹਿਲੇ 3 ਸਾਲ ਦਾ ਉਹਨਾਂ ਨੇ ਪੇਸ਼ ਕੀਤਾ ਡਾਟਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਸ਼ਾਇਦ 42,000 ਤਸਕਰ ਹੈ ਜਿਹੜੇ ਫੜ ਲਏ ਨੇ।
ਜੀ।
ਇਹਦਾ ਮਤਲਬ ਕਿ ਪਹਿਲਾਂ 20-22 ਹਜ਼ਾਰ ਫੜੇ ਸੀਗੇ, 42,000 ਉਹਨਾਂ ਨੇ ਫੜ ਲਏ, ਤੇ ਨਸ਼ਾ ਫੇਰ ਨਹੀਂ ਖਤਮ ਹੋਇਆ ਜੇ ਫੜੇ।
ਜੀ। ਬਿਲਕੁਲ।
ਤੇ ਹੁਣ ਹੈ ਜਿਹੜੇ 15,000 ਦੇ ਕਰੀਬ FIR ਹੈ ਜਿਹੜੀ ਤੁਸੀਂ ਵੀ ਰਿਪੋਰਟ ਕਰਦੇ ਹੋ ਡੇਲੀ, ਇੰਨੀਆਂ FIR ਹੋ ਗਈਆਂ।
ਬਿਲਕੁਲ। ਜੀ।
ਮਸਲਾ ਕੱਲੀਆਂ FIR ਨਾਲ ਗੱਲ ਜਿਹੜੀ ਨਹੀਂ ਬਣਨੀ ਹੈਗੀ ਹੈ ਨਾ, ਉਹ ਤਾਂ ਬਹੁਤ ਸਾਰੇ ਨਾਲ ਦੀ ਨਾਲ ਜ਼ਮਾਨਤਾਂ ਹੋ ਜਾਂਦੀਆਂ ਹੈਗੀਆਂ ਨੇ।
ਜੀ। ਜੀ।
ਇਹ ਸਰਕਾਰ ਠੀਕ ਹੈ ਕਿ ਇਸ ਪਹਿਲੂ ਤੇ ਵੀ ਕੰਮ ਕਰ ਰਹੀ ਹੈ, ਉਹਦੇ ਨਾਲ ਡੀ ਐਡਿਕਸ਼ਨ ਦਾ ਵੀ ਨਾਲੋਂ ਨਾਲ ਕੰਮ ਹੋ ਰਿਹਾ ਹੈਗਾ, ਪਰ ਜਿਹੜਾ ਇਸ਼ੂ ਨਾ ਥੋੜਾ ਜਿਹਾ ਤਿਲਕ ਗਿਆ, ਉਹ ਤਿਲਕਿਆ ਇਸ ਕਰਕੇ ਕਿ ਉਹਦਾ ਓਵਰ ਪ੍ਰਚਾਰ ਹੋ ਗਿਆ, ਸਹੁੰ ਚੁੱਕ ਪਿੰਡ ਪਿੰਡ ਸਮਾਗਮ ਹੋਣ ਲੱਗ ਗਏ।
ਜੀ। ਜੀ।
ਉਹਦੇ ਬਿਨਾਂ ਚੱਲ ਸਕਦੀ ਸੀ ਗੱਡੀ, ਉਹਦੇ ਨਾਲ ਇਹਦੀ ਸੀਰੀਅਸਨੈਸ ਰਹਿ ਸਕਦੀ ਸੀ, ਪਰ ਉਹ ਚੀਜ਼ ਨੂੰ ਅਸੀਂ ਡਿਲੂਟ ਕਰ ਲਿਆ ਆਪਣੇ ਆਪ।
ਜੀ।
ਸੋ ਮੈਨੂੰ ਲੱਗਦਾ ਕਿ ਜੇ ਇਕੱਲਾ ਆਪਾਂ ਕਹੀਏ ਕਿ ਅੰਕੜਿਆਂ ਨਾਲ ਗੱਲ ਬਣਨੀ ਹੈ, ਉਹ ਨਹੀਂ ਬਣਨੀ। ਇਹ ਇਸ਼ੂ ਬਿਹਤਰ ਹੈ। ਠੀਕ ਹੈ ਕਿ ਬੁਲਡੋਜ਼ਰ ਵੀ ਚੱਲੇ ਹੈਗੇ ਨੇ, ਉਹ ਚੱਲੇ ਨੇ ਜਿਹੜੇ ਪੰਚਾਇਤੀ ਜ਼ਮੀਨਾਂ ਤੇ ਜਾਂ ਇਲੀਗਲ ਜ਼ਮੀਨਾਂ ਤੇ ਘਰ ਬਣੇ ਹੋਏ ਸੀ।
ਜੀ।
ਮੈਨੂੰ ਲੱਗਦਾ ਉਹਦੇ ਨਾਲੋਂ ਬਿਹਤਰ ਇਹ ਹੁੰਦਾ ਕਿ ਵੱਡੇ ਜਿਹੜੇ ਮਗਰਮੱਛ ਸੀ ਉਹਨਾਂ ਦੇ 2-4 ਘਰਾਂ ਤੇ ਬੁਲਡੋਜ਼ਰ ਚੱਲ ਜਾਂਦਾ ਤਾਂ ਉਹਦਾ ਇੰਪੈਕਟ ਓਨਾ ਹੀ ਪੈਣਾ ਸੀ ਜਿੰਨਾ 400 ਘਰਾਂ ਤੇ ਚਲਾ ਕੇ ਪਿਆ, ਹਨਾ।
ਜੀ। ਜੀ ਬਿਲਕੁਲ।
ਸੋ ਠੀਕ ਹੈ, ਇੱਕ ਸਖਤੀ ਬਣਦੀ ਹੈਗੀ ਹੈ, ਇਹਦੇ ਰਿਜ਼ਲਟ ਵੀ ਆਏ ਨੇ।
ਜੀ।
ਆਤਿਸ਼, ਈਜ਼ੀਲੀ ਨਸ਼ਾ ਜਿਹੜਾ ਅਵੇਲੇਬਲ ਸੀ ਨਾ, ਉਹ ਖਤਮ ਹੋ ਗਿਆ ਹੁਣ। ਈਜ਼ੀਲੀ ਨਸ਼ਾ ਨਹੀਂ ਮਿਲਦਾ ਹੁਣ। ਭਾਅ ਬਹੁਤ ਜ਼ਿਆਦਾ, ਮੈਨੂੰ ਕੱਲ ਕੋਈ ਦੱਸ ਰਿਹਾ ਸੀ ਬੰਦਾ ਕਿ ਭਾਅ ਬਹੁਤ ਹਾਈ ਹੋ ਗਿਆ ਪੁੜੀ ਦਾ।
ਜੀ।
ਜੇ ਪਹਿਲਾਂ ਇੱਕ ਸਾਈਡ ਤੇ 100 ਪੁੜੀ ਮਿਲ ਜਾਂਦੀ ਸੀ, ਉਹਦੀ ਅਵੇਲੇਬਿਲਟੀ ਹੈ ਜਿਹੜੀ ਘਟ ਕੇ 10 ਰਹਿ ਗਈ, 10 ਦਾ ਵੀ ਰੇਟ ਹਾਈ ਹੈ।
ਜੀ।
ਹੁਣ ਈਜ਼ੀਲੀ ਅਵੇਲੇਬਿਲਟੀ ਨਹੀਂ ਹੈਗੀ ਹੈ।
ਜੀ।
ਹੁਣ ਦੇਖਣ ਵਾਲੀ ਗੱਲ ਇਹ ਕਿ ਇਹ ਜਿਹੜੀ ਪਕੜ ਹੈ ਜਾਂ ਜਿਹੜਾ ਪ੍ਰੈਸ਼ਰ ਹੈ, ਇਹ ਕਿੰਨਾ ਕੁ ਟਾਈਮ ਬਣਾਇਆ ਜਾ ਸਕਦਾ।
ਜੀ। ਚਰਨਜੀਤ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਵੀ ਪੰਜਾਬ 'ਚ ਨਸ਼ਿਆਂ ਦੀ ਅਵੇਲੇਬਿਲਟੀ ਪਹਿਲਾਂ ਦੇ ਮੁਕਾਬਲੇ ਘਟੀ ਹੈ, ਪਰ ਇੱਕ ਚੀਜ਼ ਤਾਂ ਸਪਸ਼ਟ ਹੈ ਵੀ ਕਿ ਹਲੇ ਨਸ਼ੇ ਖਤਮ ਨਹੀਂ ਹੋਏ, ਕਿਤੇ ਨਾ ਕਿਤੇ ਹਲੇ ਵੀ 19 ਵੀਹ ਹੈਗਾ। ਫਿਰ ਅਸੀਂ ਜਾਣਨਾ ਚਾਹਾਂਗੇ ਵੀ ਕਿ ਸਰਕਾਰ ਨੇ ਜੋ ਕੁਝ ਕੀਤਾ, ਕਿ ਇਹ ਸਭ ਕੁਝ ਬਹੁਤ ਹੈ ਜਾਂ ਸਰਕਾਰ ਨੂੰ ਨਸ਼ਿਆਂ ਦੇ ਖਾਤਮੇ ਲਈ ਹਲੇ ਵੀ ਕੁਝ ਹੋਰ ਕਰਨਾ ਚਾਹੀਦਾ, ਕੋਈ ਹੋਰ ਰਣਨੀਤੀ ਬਣਾਉਣੀ ਚਾਹੀਦੀ ਹੈ ਤਾਂ ਜੋ ਇਸ ਦਾ ਜੜ੍ਹ ਤੋਂ ਸਫਾਇਆ ਕੀਤਾ ਜਾ ਸਕੇ?
ਆਤਿਸ਼, ਦੋ ਚੀਜ਼ਾਂ ਹੈਗੀਆਂ, ਇੱਕ ਤਾਂ ਕਰਪਸ਼ਨ, ਇੱਕ ਨਸ਼ਾ।
ਜੀ ਜੀ
ਇਹ ਸਾਡੀ ਸੁਸਾਇਟੀ 'ਚ ਮੁੱਢ ਕਦੀਮ ਤੋਂ ਹੈ ਕਿਸੇ ਰੂਪ ਦੇ ਵਿੱਚ।
ਬਿਲਕੁਲ।
ਜਿਹੜੀ ਚੀਜ਼ ਆਪਣੀ ਪਕੜ ਬਣਾਉਣ ਤੇ ਬਹੁਤ ਟਾਈਮ ਲੈਂਦੀ ਹੈਗੀ ਹੈ, ਜਿਵੇਂ ਨਸ਼ੇ ਦੀ ਗੱਲ ਕਰ ਲਓ, ਇੰਨੇ ਜੁਗਾਂ ਜੁਗੰਤਰਾਂ ਤੋਂ ਲੋਕ ਸੁਸਾਇਟੀ 'ਚ ਨਸ਼ਾ ਚੱਲ ਰਿਹਾ ਹੈਗਾ, ਲੰਬਾ ਅਰਸਾ ਲੱਗਿਆ ਹੋਏਗਾ ਉਸ ਨੂੰ ਵੀ।
ਜੀ ਜੀ ਜੀ
ਹੁਣ ਜਦੋਂ ਖਤਮ ਕਰਨਾ ਹੈ ਤਾਂ ਅਸੀਂ ਇਹ ਨਹੀਂ ਕਹਿੰਦੇ ਕਿ ਇਹ ਆਫ ਹੋਣ ਵਾਲੀ ਗੱਲ ਹੈਗੀ ਹੈ ਵੀ ਅਸੀਂ ਇੱਕ ਫਿਕਸ ਕਰ ਦਿਓ ਡੇਟ ਕਿ ਇੰਨੀ ਡੇਟ ਨੂੰ ਅਸੀਂ ਨਸ਼ਾ ਖਤਮ ਹੋ ਜਾਏਗਾ, ਇਹ ਨਹੀਂ ਹੋ ਸਕਦਾ।
ਜੀ ਜੀ
ਪਹਿਲੀ ਗੱਲ ਤਾਂ ਮੈਨੂੰ ਇਹ ਲੱਗਦਾ ਕਿ ਇਹ ਨਾਅਰਾ ਦੇਣਾ ਹੀ ਗਲਤ ਹੈ ਕਿ ਅਸੀਂ ਨਸ਼ਾ ਮੁਕਤ ਪੰਜਾਬ ਬਣਾ ਦੇਵਾਂਗੇ, ਨਸ਼ਾ ਖਤਮ ਕਰ ਦਿਆਂਗੇ। ਸਰਕਾਰਾਂ ਨੂੰ ਇਹ ਕਹਿਣਾ ਚਾਹੀਦਾ ਕਿ ਅਸੀਂ ਨਸ਼ੇ ਨੂੰ ਨੱਥ ਪਾ ਲਾਂਗੇ, ਅਸੀਂ ਇਹਨੂੰ ਕੰਟਰੋਲ ਕਰ ਲਾਂਗੇ, ਇਹ ਸਾਡੀ ਐਫਰਟਸ ਰਹੇਗੀ।
ਜੀ ਜੀ
ਦੂਜਾ ਮੈਨੂੰ ਇਹ ਵੀ ਲੱਗਦਾ ਕਿ ਜਿਹੜੀ ਡੇਟ ਫਿਕਸ ਕਰ ਦੇਣੀ ਉਹ ਵੀ ਗਲਤ ਹੈ। ਹੁਣ ਤੁਸੀਂ ਕਹੋ ਕਿ 4 ਹਫ਼ਤੇ 'ਚ ਕਿਵੇਂ 4 ਹਫ਼ਤੇ 'ਚ ਖਤਮ ਹੋ ਜਾਏਗਾ?
ਬਿਲਕੁਲ।
ਤੁਸੀਂ ਕਹੋਗੇ 3 ਹਫ਼ਤਿਆਂ 'ਚ, ਫਿਰ ਚੀਫ ਮਿਨਿਸਟਰ ਨੇ ਪਟਿਆਲਾ 'ਚ ਕਿਹਾ ਕਿ ਅਸੀਂ 1 ਸਾਲ 'ਚ ਕਰ ਦਿਆਂਗੇ, ਉਹ ਸਾਲ ਵਾਲੀ ਡੇਟ ਲੰਘ ਗਈ।
ਜੀ ਬਿਲਕੁਲ।
ਫਿਰ ਚੀਫ ਮਿਨਿਸਟਰ ਨੇ ਕਿਹਾ ਕਿ ਅਸੀਂ 28 ਫਰਵਰੀ ਨੂੰ ਕਿਹਾ, ਐਸਐਸਪੀ ਨੂੰ ਟਾਰਗੇਟ ਦਿੱਤਾ ਕਿ 31 ਮਈ ਤੱਕ ਖਤਮ ਕਰ ਦਿਆਂਗੇ, ਫਿਰ ਉਹ ਡੇਟ ਐਕਸਟੈਂਡ ਹੋ ਰਹੀ ਹੈ।
ਜੀ ਬਿਲਕੁਲ।
ਸਾਨੂੰ ਡੇਟ ਦੇਣ ਦੀ ਲੋੜ ਨਹੀਂ, ਅਸੀਂ ਕੋਈ ਅਸੀਂ ਬਿਹਤਰ ਐਫਰਟਸ ਕਰਾਂਗੇ ਤੇ ਤੁਹਾਡੀਆਂ ਐਫਰਟਸ ਦਿਖਦੀਆਂ ਨੇ ਲੋਕਾਂ ਨੂੰ।
ਜੀ ਜੀ
ਹੁਣ ਵੀ ਜਿਹੜੀ ਕੰਪੇਨ ਚੱਲੀ ਹੈ ਉਹ ਲੋਕਾਂ ਨੂੰ ਨਜ਼ਰ ਆਉਂਦੀ ਹੈ, ਪਤਾ ਲੱਗਦਾ ਕਿ ਇਹ ਲੋਕ ਸਿੰਸੀਅਰ ਨੇ, ਪਰ ਤਰੀਕਾਕਾਰ ਥੋੜ੍ਹਾ ਜਿਹਾ ਉਹ 'ਤੇ ਇਤਰਾਜ਼ ਹੋ ਰਹੇ ਨੇ, ਕਿਉਂਕਿ ਜਦੋਂ ਓਵਰਡੋਜ਼ ਹੋ ਜਾਂਦੀ ਹੈ ਪ੍ਰਚਾਰ ਦੀ, ਉਦੋਂ ਵੀ ਲੋਕ ਉਸ ਨੂੰ ਜਿਹੜਾ ਉਸ ਤਰੀਕੇ ਨਾਲ ਹਜ਼ਮ ਨਹੀਂ ਕਰਦੇ।
ਜੀ ਜੀ ਬਿਲਕੁਲ।
ਹੁਣ ਜਿਵੇਂ ਪਹਿਲਾਂ ਅਫੀਮ ਦਾ ਨਸ਼ਾ ਹੁੰਦਾ ਸੀ, ਆਜ਼ਾਦੀ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਅਫੀਮ ਦਾ ਨਸ਼ਾ ਜ਼ਿਆਦਾ ਮੰਨਿਆ ਜਾਂਦਾ ਸੀ।
ਜੀ ਜੀ
ਜਿੰਨੇ ਵੀ ਕੇਸ ਦਰਜ ਹੁੰਦੇ ਸੀ ਨਸ਼ੀਲੇ ਪਦਾਰਥਾਂ 'ਚ, ਉਦੋਂ ਇੱਕ ਨੰਬਰ 'ਤੇ ਅਫੀਮ ਹੁੰਦੀ ਸੀ।
ਜੀ
ਅਤੇ ਉਹਨਾਂ ਟਾਈਮਾਂ ਦੇ ਵਿੱਚ ਵੀ ਕੈਂਪ ਲਾਏ ਜਾਂਦੇ ਸੀ ਕਿ ਲੋਕਾਂ ਨੂੰ ਅਫੀਮ ਕਿਵੇਂ ਛਡਾਉਣੀ ਹੈ। ਤੁਹਾਨੂੰ ਯਾਦ ਹੋਊਗਾ ਕਿ ਨਸ਼ੇੜੀਆਂ ਨੂੰ ਉਹ ਬੰਦੇ ਸੀ, ਉਹਨਾਂ ਦੇ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਸੀ 59 ਦੇ ਵਿੱਚ ਕਿ ਇੱਕ ਲਾਇਸੈਂਸ ਬਣਾਤੇ ਸੀ ਕਿ ਜਿਹੜੇ ਨਸ਼ੇੜੀ ਨੇ ਉਹਨਾਂ ਵਾਸਤੇ ਕਿ ਤੁਹਾਨੂੰ 5 ਤੋਂ 10 ਗ੍ਰਾਮ ਮਿਲੇਗੀ।
ਜੀ ਬਿਲਕੁਲ। ਐਡਿਕਟਿਡ ਅਫੀਮਾਂ ਦਾ। ਜੀ ਜੀ
ਉਸ ਤੋਂ ਬਾਅਦ ਫਿਰ ਭੁੱਕੀ ਆ ਗਈ, ਰਾਜਸਥਾਨ ਦੇ ਵਿੱਚ ਭੁੱਕੀ ਦੇ ਵੀ ਲਾਇਸੈਂਸ ਬਣੇ ਹੋਏ ਸੀ, ਫਿਰ ਉਹ ਖਤਮ, ਫਿਰ ਸਿੰਥੈਟਿਕ ਆ ਗਿਆ।
ਜੀ
ਹੁਣ ਰੌਲਾ ਕਿੱਥੋਂ ਪਿਆ? ਪੰਜਾਬ ਦੇ ਵਿੱਚ ਪਹਿਲਾਂ ਵੀ ਭੁੱਕੀ ਤੇ ਅਫੀਮ ਤਾਂ ਚੱਲਦੇ ਸੀਗੇ, ਪਰ ਉਹ ਤੁਹਾਡਾ ਜਾਨੀ ਨੁਕਸਾਨ ਨਹੀਂ ਸੀ ਕਰਦੇ।
ਬਿਲਕੁਲ।
ਜਦੋਂ ਸਿੰਥੈਟਿਕ ਨਸ਼ੇ ਆ ਗਏ, ਉਦੋਂ ਇਹ ਗੱਲ ਹੈ ਜਿਹੜੀ ਸਾਰੀ ਵਿਗੜੀ ਹੈਗੀ ਹੈ, ਉਹਦੇ ਨਾਲ ਜਾਨੀ ਨੁਕਸਾਨ ਹੋਣ ਲੱਗ ਗਿਆ।
ਜੀ।
ਚਿੱਟੇ ਨਾਲ ਕਿੰਨੀਆਂ ਮੌਤਾਂ ਹੁੰਦੀਆਂ ਸੀ, ਪਿਛਲੀਆਂ ਸਰਕਾਰਾਂ ਵੇਲੇ ਵੀ ਹੋਈਆਂ, ਕਾਂਗਰਸ ਵੇਲੇ ਵੀ ਹੋਈਆਂ, ਹੁਣ ਵੀ ਹੋਈਆਂ।
ਘਰ ਘਰ ਹੈ ਜਿਹੜੇ ਇੱਕ ਤਰੀਕੇ ਨਾਲ ਜਿਹੜੇ ਸੱਥਰ ਹੈ ਉਹ ਵਿਛ ਦੇ ਰਹੇ ਨੇ।
ਜੀ।
ਤੋ ਚਿੱਟਾ ਇਸੇ ਕਰਕੇ ਇੱਕ ਨਸ਼ੇ ਦੇ ਤੌਰ ਤੇ ਜਿਹੜਾ ਇਹ ਉੱਭਰਿਆ ਹੈਗਾ।
ਜੀ।
ਤਾਂ ਇਹਨੂੰ ਖਤਮ ਕਰਨ ਦੇ ਲਈ ਮੈਨੂੰ ਲੱਗਦਾ ਕਿ ਥੋੜ੍ਹਾ ਟਾਈਮ ਲੱਗੇਗਾ, ਥੋੜ੍ਹਾ ਟਾਈਮ ਦੇਣਾ ਹੋਏਗਾ। ਲੋਕਾਂ ਦਾ ਉੱਦਾਂ ਦਾ ਹਜੇ ਇਖਲਾਕ ਵੀ ਨਹੀਂ ਰਿਹਾ, ਸੀਰੀਅਸਨੈਸ ਵੀ ਹੋਣੀ ਚਾਹੀਦੀ ਹੈਗੀ ਆ। ਪੁਲਿਸ ਨੂੰ ਜਿਹੜੀ ਜਿੰਨੇ ਵੀ ਕੇਸ ਦਰਜ ਹੋਏ ਨੇ ਉਹਦੇ ਵਿੱਚ ਕਿਤੇ ਸਪਲਾਈ ਲਾਈਨ ਤੋੜਨ ਵਾਲੀ ਗੱਲ ਹਜੇ ਸਾਹਮਣੇ ਨਹੀਂ ਆਈ।
ਜੀ।
ਸਾਨੂੰ ਸਪਲਾਈ ਲਾਈਨ ਵੀ ਤੋੜਨੀ ਪਏਗੀ। ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਜਿਵੇਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਲਿਜਾਇਆ ਜਾ ਰਿਹਾ, ਉਹ ਵੀ ਇੱਕ ਬਿਹਤਰ ਗੱਲ ਹੋ ਰਹੀ ਹੈਗੀ ਹੈ।
ਜੀ।
ਹਾਂ, ਇੱਕ ਗੱਲ ਜ਼ਰੂਰ ਹੋਈ ਆ ਆਤਿਸ਼ ਕਿ ਇਸ ਗੌਰਮੈਂਟ ਦਾ ਜਿਹੜਾ ਮੈਂ ਬਦਲਾਅ ਵਾਲਾ ਪਾਰਟ ਕਰਦਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਨਸ਼ੇ ਨੂੰ ਜਿਹੜੀ ਸਿਆਸੀ ਸਰਪ੍ਰਸਤੀ ਸੀ ਉਹ ਮਿਲਦੀ ਰਹੀ ਹੈ।
ਬਿਲਕੁਲ।
ਹੁਣ ਬਹੁਤ ਸਾਰੇ ਕਾਰਨਰ ਤੋਂ ਪਤਾ ਹੈ ਕਿ ਕਦੇ ਕੋਈ ਇਦਾਂ ਦਾ ਮਸਲਾ ਸਾਹਮਣੇ ਨਹੀਂ ਆਇਆ ਕਿ ਕੋਈ MLA ਜਾਂ ਇਹਨਾਂ ਦਾ ਮੰਤਰੀ ਖੁਦ ਨਸ਼ਾ ਵਿਕਵਾਉਂਦਾ ਹੋਵੇ।
ਜੀ।
ਇਹ ਇੱਕ ਪੋਜ਼ੀਟਿਵ ਸਾਈਡ ਤੇ ਜਿਹੜੀ ਗੱਲ ਹੋਈ ਹੈ। ਸੋ ਦਿਆਨਤਦਾਰੀ ਨਾਲ ਇਹ ਲੋਕ ਲੱਗੇ ਤਾਂ ਹੋਏ ਆ, ਪਰ ਜਿਹੜੀ ਓਵਰਡੋਜ਼ ਪ੍ਰਚਾਰ ਦੀ ਹੋ ਰਹੀ ਹੈ ਉਹ ਉਹਨੂੰ ਆਮ ਲੋਕ ਹੈ ਇੱਕ ਡਰਾਮਾ ਮੰਨ ਰਹੇ ਨੇ, ਉਹਦੇ ਨਾਲ ਇਹਨਾਂ ਦਾ ਚੰਗਾ ਕੰਮ ਹੈ ਜਿਹੜਾ ਉਹ ਵੀ ਨੈਗੇਟਿਵ ਸੈਂਸ 'ਚ ਜਾ ਰਿਹਾ।
ਚਰਨਜੀਤ ਜੀ, ਤੁਹਾਨੂੰ ਕਿਤੇ ਇਹ ਵੀ ਨਹੀਂ ਲੱਗਦਾ ਵੀ ਕਿ ਨਸ਼ਿਆਂ ਦਾ ਜਿਹੜਾ ਪਸਾਰ ਹੈ ਉਹਦੇ ਲਈ ਬੇਰੁਜ਼ਗਾਰੀ ਵੀ ਇੱਕ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ?
ਨੈਚੁਰਲੀ ਇਹ ਤਾਂ ਜਿਵੇਂ ਕਹਿੰਦੇ ਨੇ ਕਿ ਵਿਹਲਾ ਮਨ ਸ਼ੈਤਾਨ ਦਾ ਘਰ, ਹੈ ਨਾ, ਕਿ ਬੰਦਾ ਜੇ ਤੁਸੀਂ ਆਪਣੇ ਕੋਈ ਕੰਮ ਕਿਤੇ ਲੱਗਿਆ ਹੋਏਗਾ ਤਾਂ ਉਹਦੀ ਜਿਹੜੀ ਐਨਰਜੀ ਹੈਗੀ ਹੈ, ਜਿਹੜੀ ਅਟੈਂਸ਼ਨ ਹੈ, ਉਹ ਕਿਤੇ ਹੋਰ ਲੱਗੀ ਹੋਏਗੀ।
ਜੀ। ਜੀ।
ਜੇ ਉਹ ਫ੍ਰੀ ਹੋਏਗਾ ਤਾਂ ਉਹ ਨੈਚੁਰਲੀ ਫਿਰ ਉਹ ਗਲਤ ਸੰਗਤ ਦੇ ਵਿੱਚ ਪਏਗਾ, ਉਹਨੂੰ ਟਾਈਮ ਮਿਲੇਗਾ। ਸੋ ਇਹ ਵੀ ਹੁੰਦਾ ਕਿ ਰੁਜ਼ਗਾਰ ਜਿਹੜਾ, ਹੁਣ ਮੈਨੂੰ ਬਹੁਤ ਸਾਰੇ ਕੇਸ ਇੱਦਾਂ ਦੇ ਪਤਾ ਲੱਗੇ ਕਿ ਜਦੋਂ ਕਹਿੰਦੇ ਸੀ ਕਿ ਸਟੱਡੀ ਵੀਜ਼ੇ 'ਤੇ ਬਹੁਤ ਸਾਰੇ ਬੱਚੇ ਬਾਹਰ ਚਲੇ ਗਏ, ਤਾਂ ਮਾਪਿਆਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਡਰ ਸੀ।
ਜੀ।
ਇੱਕ ਤਾਂ ਬੇਰੁਜ਼ਗਾਰੀ ਦਾ ਸੀ ਕਿ ਇੱਥੇ ਰੁਜ਼ਗਾਰ ਦੇ ਇਸ਼ੂ ਦਾ ਸੀਗਾ, ਦੂਸਰਾ ਇਹ ਸੀ ਕਿ ਸਾਡਾ ਬੱਚਾ ਨਸ਼ੇ 'ਤੇ ਨਾ ਲੱਗ ਜੇ, ਇਸੇ ਕਰਕੇ ਮਾਪੇ ਜਿਹੜੇ ਬੱਚਿਆਂ ਨੂੰ ਬਾਹਰ ਭੇਜਦੇ ਸੀ।
ਜੀ।
ਸੋ ਇਹ ਇੱਕ ਬਹੁਤ ਵੱਡੀ ਗੱਲ ਹੈਗੀ ਆ। ਇਹ ਜਿਵੇਂ ਹੁਣ ਇਹਨਾਂ ਨੇ ਇੱਕ ਇਹ ਪੋਜ਼ੀਟਿਵ ਕੀਤੀ ਹੈ ਕਿ ਪਹਿਲੇ ਸਾਲ ਤੋਂ ਇਹਨਾਂ ਨੇ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ, ਤਾਂ ਬੱਚਾ ਇੱਕ ਉਹਦੇ 'ਚ ਇੱਕ ਮੁਕਾਬਲੇ 'ਚ ਪਿਆ ਰਹਿੰਦਾ ਹੈ, ਇੱਕ ਪੜ੍ਹਾਈ ਲਗਾਤਾਰ ਕਰਦਾ ਰਹਿੰਦਾ, ਐਫਰਟਸ, ਅੱਜ ਪੋਸਟਾਂ ਨਿਕਲੀਆਂ ਉਹ 'ਚ ਨਹੀਂ ਸਫਲ ਹੋਇਆ, ਫਿਰ ਅਗਲੀ ਲਈ ਤਿਆਰੀ ਸ਼ੁਰੂ ਕਰਤੀ, ਤਾਂ ਉਹਦਾ ਧਿਆਨ ਹੈ ਜਿਹੜਾ ਉਹ ਭਟਕਦਾ ਨਹੀਂ ਹੈਗਾ।
ਜੀ। ਜੀ।
ਸੋ ਇਹ ਵੀ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਜੀ। ਇਹ ਸਨ ਸਾਡੇ ਸੀਨੀਅਰ ਪੱਤਰਕਾਰ ਚਰਨਜੀਤ ਜੀ, ਜਿਨ੍ਹਾਂ ਨੇ ਦੱਸਿਆ ਵੀ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਚਲਾਈ ਗਈ ਹੈ ਉਹ ਕਿੰਨੀ ਕਾਰਗਰ ਸਾਬਿਤ ਹੋ ਰਹੀ ਹੈ, ਉਸ ਦੇ ਕਿਹੋ ਜਿਹੇ ਨਤੀਜੇ ਆ ਰਹੇ ਨੇ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਉਹਨਾਂ ਨੇ ਚਾਨਣਾ ਪਾਇਆ। ਤੇ ਅਗਲੇ ਹਫਤੇ ਫੇਰ ਇੱਕ ਨਵੇਂ ਮੁੱਦੇ ਨੂੰ ਲੈ ਕੇ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।